ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਅਨੇਕਾਂ ਹੀ ਕਾਰਨ ਸਨ। ਕੀ ਮਹਾਰਾਜ ਇਹਨਾਂ ਕਾਰਨਾਂ ਨੂੰ ਦੂਰ ਨਹੀਂ ਕਰ ਸਕਦੇ ਸੀ? ਕੀ ਹਕੂਮਤ ਨਾਲ ਸਮਝੌਤਾ ਕਰਕੇ ਸ਼ਹੀਦੀ ਤੋਂ ਬਚ ਨਹੀਂ ਸਕਦੇ ਸੀ? ਬਿਲਕੁਲ ਬਚ ਸਕਦੇ ਸੀ, ਪਰ ਗੁਰੂ ਜੀ ਨੇ ਸਮਝੌਤੇ ਦੀ ਥਾਂ ਆਪਣੀ ਅਦੁੱਤੀ ਸ਼ਹਾਦਤ ਦਾ ਰਸਤਾ ਚੁਣਿਆ। ਆਓ ਜਾਣੀਏ ਕਿਉਂ। ਜਿਨ੍ਹਾਂ ਕੌਮਾਂ ਨੂੰ ਕਮਜ਼ੋਰ ਅਤੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਕੌਮਾਂ ਨੂੰ ਹਰਿਆ ਭਰਿਆ ਰੱਖਣ ਲਈ ਕੁਰਬਾਨੀ ਦੀ ਲੋੜ ਪੈਂਦੀ ਹੈ। ਸ਼ਹੀਦਾਂ ਦੇ ਲਹੂ ਨਾਲ ਕੌਮਾਂ ਅੰਦਰ ਨਵਾਂ ਜੋਸ਼, ਨਵੀਂ ਜ਼ਿੰਦਗੀ ਦਾ ਜਜ਼ਬਾ, ਜਾਗਰੂਕਤਾ ਅਤੇ ਕੌਮ ਦੀ ਰੱਖਿਆ ਦੀ ਭਾਵਨਾ ਪ੍ਰਬਲ ਹੁੰਦੀ ਹੈ। ਮਿੱਟੀ ਵਿੱਚ ਮਿਲਿਆ ਦਾਣਾ ਆਪਣੇ ਆਪ ਨੂੰ ਬਰਬਾਦ ਕਰਕੇ ਆਪਣੇ ਵਰਗੇ ਹੋਰ ਹਜ਼ਾਰਾਂ ਪੈਦਾ ਕਰ ਦਿੰਦਾ ਹੈ, ਉਵੇਂ ਹੀ ਸ਼ਹੀਦ ਆਪਣੇ ਆਪ ਨੂੰ ਕੁਰਬਾਨ ਕਰਕੇ ਆਪਣੇ ਵਰਗੇ ਹਜ਼ਾਰਾਂ ਪੈਦਾ ਕਰਨ ਵਿੱਚ ਸਫਲ ਹੋ ਜਾਂਦਾ ਹੈ। ਕਲਮ ਨੇ ਪਹਿਲੇ ਆਪਣਾ ਤਨ ਚਿਰਵਾਇਆ, ਫਿਰ ਸੁੰਦਰ ਅੱਖਰ ਲਿਖੇ, ਜਿਨ੍ਹਾਂ ਨੂੰ ਪੜ੍ਹ ਕੇ ਮੁਰਦਿਆਂ ਅੰਦਰ ਵੀ ਨਵਾਂ ਜੀਵਨ ਆ ਗਿਆ। ਗੁਲਾਬ ਦਾ ਫੁੱਲ ਅੱਗ ਦੀ ਭੱਠੀ ਵਿੱਚ ਉਬਲ ਕੇ ਤੇਜ਼ ਅਤਰ ਬਣ ਕੇ ਹੋਰ ਮਹਿਕ ਦੇਣ ਲੱਗ ਜਾਂਦਾ ਹੈ, ਉਵੇਂ ਹੀ ਜਦੋਂ ਸ਼ਹੀਦਾਂ ਦਾ ਖੂਨ ਡੁੱਲਦਾ ਹੈ ਤਾਂ ਕੌਮ ਹੋਰ ਮਜ਼ਬੂਤ ਅਤੇ ਬਲਵਾਨ ਹੋ ਜਾਂਦੀ ਹੈ। ਸ਼ਹੀਦ ਆਪਣੇ ਜੀਣ ਦੀ ਇੱਛਾ ਖਤਮ ਕਰਕੇ ਬੁਝੀ ਹੋਈ ਜੀਵਨ ਜੋਤ ਵਿੱਚ ਤੇਲ ਦੀ ਥਾਂ ਆਪਣੇ ਤਨ ਦਾ ਖੂਨ ਪਾ ਕੇ ਕੌਮ ਦੀ ਜੀਵਨ ਜੋਤ ਨੂੰ ਜਗਾ ਦਿੰਦਾ ਹੈ। ਜਿਸ ਤਰ੍ਹਾਂ ਸਰੀਰ ਵਿੱਚ ਖੂਨ ਦੀ ਰਵਾਨਗੀ ਖਤਮ ਹੋ ਜਾਣ ਕਰਕੇ ਸਰੀਰ ਕਮਜ਼ੋਰ ਤੇ ਨਿਢਾਲ ਹੋ ਜਾਂਦਾ ਹੈ, ਉਸੇ ਤਰ੍ਹਾਂ ਜਿਨ੍ਹਾਂ ਕੌਮਾਂ ਦਾ ਖੂਨ ਖੁਸ਼ਕ ਹੋ ਜਾਂਦਾ ਹੈ, ਉਹਨਾਂ ਨੂੰ ਨਵਾਂ ਜੀਵਨ ਦੇਣ ਲਈ ਸ਼ਹੀਦਾਂ ਦੇ ਖੂਨ ਦਾ ਟਿੱਕਾ ਲਾਉਣ ਦੀ ਲੋੜ ਹੁੰਦੀ ਹੈ। ਮੁਰਦਾ ਕੌਮਾਂ ਸ਼ਹੀਦਾਂ ਦੇ ਲਹੂ ਦੇ ਨਾਲ ਦੁਬਾਰਾ ਜਿੰਦਾ ਹੋ ਜਾਂਦੀਆਂ ਹਨ। ਸ਼ਹੀਦ ਬੁਝੀ ਹੋਈ ਜੀਵਨ ਜੋਤ ਵਿੱਚ ਤੇਲ ਦੀ ਥਾਂ ਆਪਣੇ ਤਨ ਦਾ ਲਹੂ ਪਾ ਕੇ ਕੌਮਾਂ ਦੀ ਬੁਝੀ ਜੋਤ ਨੂੰ ਜਗਾ ਦਿੰਦੀਆਂ ਹਨ। ਸ਼ਹੀਦਾਂ ਦੇ ਖੂਨ ਮੁਰਦਾ ਕੌਮ ਨੂੰ ਬਲਵਾਨ ਅਤੇ ਜਿਉਂਦੀਆਂ ਰੱਖਦੀਆਂ ਹਨ। ਨੌਜਵਾਨਾਂ ਅੰਦਰ ਨਵਾਂ ਜੋਸ਼, ਜਜ਼ਬਾ ਅਤੇ ਅਣਖ ਪੈਦਾ ਕਰਦਾ ਹੈ। ਮੁਰਦਾ ਕੌਮਾਂ ਆਤਮਿਕ ਤੌਰ ਤੇ ਬਲਵਾਨ ਹੋ ਜਾਂਦੀਆਂ ਹਨ। ਜਿਹੜੇ ਮਨੁੱਖ ਦੇਸ਼ ਕੌਮ ਲਈ ਸ਼ਹੀਦ ਹੋ ਜਾਂਦੇ ਹਨ, ਉਹ ਸਦਾ ਜਿਉਂਦੇ ਹਨ। ਸਦਾ ਕੌਮ ਦੇ ਰਹਿਣ ਸ਼ਹੀਦ ਜਿੰਦਾ, ਹੋਰ ਸਭ ਸਮਝੋ ਦੁਨੀਆਦਾਰ ਮਰ ਗਏ। ਬਾਹਰੀ ਨਜ਼ਰਾਂ ਵਾਲੇ ਆਖਦੇ ਹਨ ਕਿ ਸ਼ਹੀਦ ਸਦਾ ਦੀ ਨੀਂਦ ਦੇ ਵਿੱਚ ਸੌਂ ਗਿਆ ਹੈ, ਪਰ ਜਿਨ੍ਹਾਂ ਨੂੰ ਆਤਮਿਕ ਗਿਆਨ ਹੁੰਦਾ ਹੈ, ਉਹ ਆਖਦੇ ਹਨ, ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।